ਫਗਵਾੜਾ ਦੇ ਨੇੜਲੇ ਪਿੰਡ ਗੰਡਵਾ ਕਲੋਨੀ ਦੇ ਵਾਸੀ ਮਣੀ ਕੁਮਾਰ ਪੁੱਤਰ ਹੰਸਰਾਜ ਨੇ ਮਹੇੜੂ ਨੂੰ ਜਾ ਰਹੇ ਰਸਤੇ ਉੱਪਰ ਲੋਗੇਟ ਤੇ ਬਣੇ ਰੋਆਇਲ ਪੀਜੀ ਵਿਖੇ ਇੱਕ ਕਮਰੇ ਵਿੱਚ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਮੌਕੇ ਤੇ ਗੱਲਬਾਤ ਕਰਦਿਆਂ ਮਣੀ ਕੁਮਾਰ ਦੇ ਭਰਾ ਨੇ ਦੱਸਿਆ ਕਿ ਉਹ ਕੁਝ ਦਿਨਾਂ ਤੋਂ ਠੀਕ ਨਹੀਂ ਸੀ। ਇਸ ਸੰਬੰਧੀ ਮਾਮਲੇ ਦੀ ਜਾਂਚ ਕਰ ਰਹੇ ਐਸਆਈ ਬਲਵੀਰ ਸਿੰਘ ਨੇ ਦੱਸਿਆ ਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ।
ਮਾਮਲਾ ਜਿਹੜਾ ਤੁਸੀਂ ਅੱਜ ਇੱਥੇ ਆਏ ਹੋ?
ਸਰ, ਬ੍ਰਦਰ ਜਿੱਦਾਂ ਮੇਰਾ ਸੀਗਾ ਜੀ, ਉਹਨੇ ਰੋਇਲ ਪੀਜੀ ਵਿੱਚ ਜਿੱਦਾਂ ਨਾ ਫਾਹਾ ਲੈ ਲਿਆ ਸੀਗਾ।
ਤੁਹਾਡੇ ਬ੍ਰਦਰ ਦਾ ਨਾਂ ਕੀ ਹੈ ਜੀ?
ਮਨੀ ਕੁਮਾਰ।
ਮਣੀ ਕੁਮਾਰ।
ਹਾਂਜੀ।
ਕਾਰਨ ਕੀ ਹੈ ਫਾਹਾ ਲੈਣ ਦਾ?
ਕਾਰਨ ਕੀ ਹੈ ਫਾਹਾ ਲੈਣ ਦਾ?
ਕਾਰਨ ਜੀ ਹੁਣ ਉਹ ਵੈਸੇ ਉਹਦਾ ਸਰੀਰ ਵੀ ਠੀਕ ਨਹੀਂ ਸੀਗਾ। ਕਾਰਨ ਵੈਸੇ ਲੜਾਈ ਝਗੜਾ ਕੋਈ ਗੱਲਬਾਤ ਨਹੀਂ ਸੀਗਾ ਜੀ। ਹਾਂਜੀ।
ਕਿੰਨੀ ਕੁ ਉਮਰ ਆ ਭਾਜੀ ਬ੍ਰਦਰ ਦੀ?
ਉਹਦੀ ਉਮਰ ਜੀ ਅਠਾਈ ਕੁ ਸਾਲ ਦੀ ਸੀਗੀ, ਅਠਾਈ ਉਨੱਤੀ ਸਾਲ।
ਅਠਾਈ ਸਾਲ ਦਾ।
ਮੈਰਿਜ ਹੋਈ ਉਹਦੀ ਇਸ ਲਈ?
ਨਹੀਂ, ਮੈਰਿਜ ਨਹੀਂ ਹੋਈ ਸੀ।
ਤੇ
ਤੇ ਕੀ ਕੰਮ ਕਾਰ ਕਰਦਾ ਸੀ ਜੀ ਉਹ?
ਕੰਮ ਕਾਰ ਜੀ ਹਲਵਾਈ ਦਾ ਕੰਮ ਕਰਦਾ।
ਆਪਾਂ ਨੂੰ ਇਤਲਾਹ ਕਿੰਨੇ ਵਜੇ ਮਿਲੀ ਹੈ?
ਸਾਨੂੰ ਅੱਜ ਢਾਈ ਕੁ ਵਜੇ ਪਤਾ ਲੱਗਾ ਜੀ।
ਇਹ ਕਮਰਾ ਕਿਉਂ ਲੈਣ ਗਿਆ ਬਾਹਰ ਆ ਇਹ ਪੀਜੀ ਦੇ ਵਿੱਚ ਜਾ ਕੇ?
ਅੱਛਾ ਜੀ।
ਤਿੰਨ ਦਿਨ ਕਹਿੰਦੇ ਕਮਰਾ ਲਿਆ ਨੇ ਉੱਥੇ।
ਕਮਰਾ ਜਿੱਦਾਂ ਨਾ ਪਹਿਲਾਂ ਵੀ ਉਹ ਇੱਕ ਦੋ ਦਿਨ ਜਿੱਦਾਂ ਫਰੈਂਡ ਦੇ ਨਾਲ ਆਪਣੇ ਨਾਲ ਚੱਲ ਜਾਂਦਾ ਸੀਗਾ ਇੱਧਰ ਉੱਧਰ, ਤੇ ਇਸ ਕਰਕੇ ਵੀ ਅਸੀਂ ਫੋਨ ਫਾਨ ਕਰ ਕੀਤੇ ਸੀਗੇ, ਚੁੱਕਿਆ ਨਹੀਂ ਉਹਨਾਂ ਨੇ ਫੋਨ।
ਤੇ ਜਦੋਂ ਇਸ ਵਾਰ ਗਿਆ ਵਾ, ਫਰੈਂਡ ਨਾਲ ਹੀ ਗਿਆ ਜਾਂ ਇਕੱਲਾ ਹੀ ਗਿਆ ਰੂਮ ਦੇ ਵਿੱਚ?
ਨਹੀਂ, ਹੁਣ ਐਤਕੀ ਇਕੱਲਾ ਹੀ ਗਿਆ ਸੀ, ਵੀਡੀਓ ਦੇਖ ਕੇ ਆਏ ਆ ਤੇ ਇਕੱਲਾ ਹੀ ਸੀਗਾ ਜੀ।
ਕਿੰਨੇ ਕੁ ਵਜੇ ਐਂਟਰ ਕੀਤਾ ਹੈ ਕਮਰੇ ਵਿੱਚ?
ਇਹ ਅ, ਰਾਤ ਨੂੰ ਸਾਢੇ ਕੁ ਅੱਠ ਵਜੇ ਗਿਆ ਜੀ, ਅੱਠ ਤਰੀਕ ਨੂੰ।
ਇਕੱਲਾ ਹੀ ਸੀਗਾ ਉਦੋਂ? ਇਕੱਲਾ ਹੀ ਸੀਗਾ।
ਹਾਂਜੀ, ਇਕੱਲਾ ਹੀ ਸੀਗਾ ਜੀ।
ਤੇ ਸੁਸਾਈਡ ਕਾਹਦੇ ਨਾਲ ਕੀਤਾ ਇਹਨੇ?
ਸੁਸਾਈਡ ਜੀ ਜਿੱਦਾਂ ਰੂਮ ਦੀ ਚੱਦਰ ਸੀਗੀ, ਉਹ ਪਾੜ ਕੇ ਤੇ ਪੱਖੇ ਨਾਲ ਲਟਕ ਕੇ ਤੇ ਉਹ ਫਾਹਾ ਲਿਆ। ਮਤਲਬ ਘਰ ਵਿੱਚ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਤੇ ਸ਼ਾਇਦ ਮੇਰੇ ਹਿਸਾਬ ਨਾਲ ਉਹਦੇ ਜਦੋਂ ਨਾ ਆਪਰੇਸ਼ਨ ਵੀ ਹੋਏ ਸੀਗੇ ਦੋ ਤਿੰਨ।
ਉੱਥੇ ਇੱਕ ਮਨੀ ਪੁੱਤਰ ਹੰਸਰਾਜ ਵਾਸੀ ਗੰਢਵਾ ਕਲੋਨੀ, ਜਿਹਦੀ ਉਮਰ ਕਰੀਬ ਅਠਾਈ ਕੁ ਸਾਲ, ਉਹ ਹਲਵਾਈ ਦਾ ਕੰਮ ਕਰਦਾ ਸੀ ਤੇ ਅੱਠ ਤਰੀਕ ਤੋਂ ਘਰੋਂ ਆਇਆ, ਉਹਨੇ ਰੈਂਟ ਤੇ ਕਮਰਾ ਲੈ ਕੇ ਰਹਿ ਰਿਹਾ ਸੀ ਤੇ ਅੱਜ ਉਹ ਕਿਤੇ ਪੀਜੀ ਵਾਲੇ ਨੇ ਦੇਖਿਆ ਵੀ ਮੈਂ ਰੈਂਟ ਨੂੰ ਰਵਾਂ, ਮੈਨੂੰ ਰੈਂਟ ਨਹੀਂ ਦਿੱਤਾ। ਉਹਨੇ ਜਾ ਕੇ ਦੇਖਿਆ ਤੇ ਉਹ ਉਹਦੀ ਜਿਹੜੀ ਡੈੱਡ ਬੋਡੀ ਪੱਖੇ ਨਾਲ ਲਟਕਦੀ ਸੀ। ਜਿਹਨੇ ਸਾਨੂੰ ਇਨਫੋਰਮ ਕੀਤਾ, ਅਸੀਂ ਜਾ ਕੇ ਮੌਕਾ ਦੇਖਿਆ, ਹਾਲਾਤ ਉਹੀ, ਉਹਨੇ ਚਾਦਰ ਦੀ ਬੈੱਡ ਸ਼ੀਟ ਦੀ ਚਾਦਰ ਪਾੜ ਕੇ ਅਹ ਜਿਹੜੀ ਉਹ ਸ਼ੈਟੀ ਜਿਹੀ ਨਹੀਂ ਹੁੰਦੀ ਨਾਲ ਬੈੱਡ ਦੇ ਨਾਲ, ਉਹ ਰੱਖ ਕੇ ਉੱਪਰ ਤੇ ਬੈੱਡ ਤੇ ਪੱਖੇ ਨੂੰ ਗੰਢ ਦੇ ਕੇ ਤੇ ਸੁਸਾਈਡ ਕੀਤਾ ਸੀ।
ਸਰ, ਕਾਰਨ ਕੀ ਸਾਹਮਣੇ ਆਇਆ ਸੁਸਾਈਡ ਦਾ?
ਕਾਰਨ ਅਜੇ ਤੱਕ ਤਾਂ ਕੋਈ ਨਹੀਂ। ਪਰਿਵਾਰਕ ਮੈਂਬਰ, ਉਹਦੇ ਪਰਿਵਾਰ ਵਾਲੇ ਵੀ ਆਏ ਸੀ, ਉਹਨਾਂ ਨੇ ਵੀ ਪੁੱਛਗਿੱਛ ਕੀਤੀ, ਪਰ ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ। ਵੈਸੇ ਉਹਦੇ ਘਰ ਦੇ ਵਰਬਲੀ ਕਰਦੇ ਸੀ ਕਿ ਵੀ ਉਹਦਾ ਜਿਹੜਾ ਅਪ- ਮਾਨਸਿਕ ਤੌਰ ਅ, ਮਾਨਸਿਕ ਤੌਰ ਤੇ ਪਰੇਸ਼ਾਨ ਸੀ, ਉਹਦੇ ਪ੍ਰਿੰਸ- ਅ, ਹੋਏ ਸੀ ਸੱਟਾਂ ਸੁੱਟਾਂ ਲੱਗੀਆਂ ਸੀ, ਆਪਰੇਸ਼ਨ ਵਗੈਰਾ ਹੋਏ ਸੀ, ਉਹ ਇਸ ਕਰਕੇ ਹੋ ਸਕਦਾ ਉਹ ਸੁਸਾਈਡ ਕਮਿਟ ਕਰ ਗਿਆ ਹੋਵੇ।
ਸਰ, ਮੈਰਿਡ ਸੀਗਾ ਕਿ ਅਨਮੈਰਿਡ ਸੀਗਾ ਇਹ?
ਅਨਮੈਰਿਡ ਸੀ, ਅਨਮੈਰਿਡ।
ਤੇ ਸੀਸੀਟੀਵੀ ਵਗੈਰਾ ਚੈੱਕ ਕੀਤਾ ਤੁਸੀਂ? ਕੋਈ ਆਇਆ ਕੁਛ ਨਾਲ ਕੋਈ?
ਹਾਂ, ਚੈੱਕ ਚੈੱਕ ਕੀਤੇ, ਇਕੱਲਾ ਹੀ ਆਇਆ ਸੀ, ਇਕੱਲਾ ਹੀ ਰਿਹਾ ਉਹ ਦੋ ਤਿੰਨ ਦਿਨ।
ਤੇ ਤਿੰਨ ਦਿਨ ਇੱਥੇ ਰਿਹਾ ਇਹਨਾਂ ਕੋਲ, ਤੇ ਆਪਣੇ ਪ੍ਰੂਫ ਵਗੈਰਾ ਦੇ ਕੇ ਗਿਆ ਪੂਰੇ ਹੋਟਲ ਵਾਲੇ ਨੂੰ ਜਿੱਦਾਂ?
ਇੱਥੇ ਰਿਹਾ। ਹਾਂ ਹਾਂ, ਉਹਨਾਂ ਨੇ ਅ, ਜਿਹੜਾ ਆਧਾਰ ਕਾਰਡ ਵਗੈਰਾ ਉਹਦਾ ਲਿਆ, ਲੈ ਕੇ ਤੇ ਫਿਰ ਹੀ ਰੂਮ ਦਿੰਦੇ ਆ। ਸਾਰਿਆਂ ਨੂੰ ਵਾਰਨ ਕੀਤਾ ਵੀ ਕਿਸੇ ਨੂੰ ਬਗੈਰ ਆਈਡੀ ਤੋਂ ਕੋਈ ਰੂਮ ਨਹੀਂ ਦੇਣਾ। ਤੇ ਉਹਨਾਂ ਨੇ ਜਿਹੜੀ ਉਹਦਾ ਆਈਡੀ ਪ੍ਰੂਫ ਲਿਆ ਸੀ ਤੇ ਕਮਰਾ ਦਿੱਤਾ ਸੀ। ਔਰ ਅਜੇ ਤੱਕ ਇਹੋ ਜਿਹਾ ਕੋਈ ਕਾਰਨ ਨਹੀਂ ਸਾਹਮਣੇ ਆਇਆ ਕਿ ਜਿਹੜਾ ਅ, ਨਾ ਲੱਗਦਾ ਹੋਵੇ ਕਿ ਸੁਸਾਈਡ ਕਮਿਟ ਨਹੀਂ ਕੀਤਾ, ਸੁਸਾਈਡ ਕਮਿਟ ਹੈ।
ਕੀ ਸਰ ਕਾਰਵਾਈ ਕੀਤੀ ਜਾ ਰਹੀ ਹੈ?
ਇੱਕ ਸੌ ਸੱਤ ਚੁਰਾਸੀ ਦੀ ਕਾਰਵਾਈ ਕੀਤੀ ਜਾ ਰਹੀ ਹੈ। ਪੋਸਟਮਾਰਟਮ ਕਰਾਵਾਂਗੇ, ਅਗਰ ਕੋਈ ਪੋਸਟਮਾਰਟਮ ਦੌਰਾਨੇ ਪੋਸਟਮਾਰਟਮ ਕੋਈ ਗੱਲਬਾਤ ਸਾਹਮਣੇ ਆਈ ਤੇ ਫਿਰ ਦੇਖ ਲਾਂਗੇ ਕੀ ਕਾਰਵਾਈ ਬਣਦੀ।
ਡੈੱਡ ਬੋਡੀ ਸਰ ਹੁਣ ਇਸ ਟਾਈਮ?
ਡੈੱਡ ਬੋਡੀ ਸਿਵਲ ਹਸਪਤਾਲ ਮੋਰਚਰੀ ਦੇ ਵਿੱਚ ਰੱਖੀ ਹੈ, ਕੱਲ੍ਹ ਸੁਬਾਹ ਕਰਵਾਵਾਂਗੇ ਪੋਸਟਮਾਰਟਮ ਉਹਦਾ। ਪੋਸਟਮਾਰਟਮ ਕਰਵਾ ਕੇ ਜਿਹੜੀ ਉਹਦੀ ਲਾਸ਼ ਹੈ ਵਾਰਸਾਂ ਨੂੰ ਦੇ ਦਾਂਗੇ।